बिल्कुल जी मानिक मेहता अगवाही काम चल रहा है और समुची सारी टीम जी जुली प्रधान होनी लालो सारी समुची टीम जी मानी जी होनी प्रधान साहब होने ਤਰਾ ਪਰਵਾਹ ਮੈਨੂੰ ਇਹ ਬੇਨਤੀ ਕੀਤੀ ਕਿ ਤਗੜੇ ਹੋ ਕੇ ਕਿਸਾਨਾਂ ਨੂੰ ਕਿਸੇ ਵੀ ਕਿਸਮ ਦੀ ਕੋਈ ਕਮੀ ਪੇਸ਼ ਨਾ ਹੋਵੇ ਜਿਹਦੇ ਅੱਜ ਮੈਂ ਵੈਸੇ ਚੈੱਕ ਕਰਨ ਆਈ ਆਂ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜੋ ਸਰਕਾਰੀ ਰੇਟ ਹੈ ਸਰਕਾਰ ਵੱਲੋਂ ਵੀ ਵਧੀਆ ਤੇ ਕਿਸਾਨਾਂ ਨੂੰ ਭਰਾਵਾ ਨਾ ਮਿਲਦੀ ਆ ਜਿਹੜਾ ਆਪਣਾ ਕੰਮ ਚਾਹੇ ਉਹ ਵਧੀਆ ਤੰਗਦਾ

ਔਰ ਪ੍ਰਸ਼ਾਸਨ ਵੀ ਸਾਰਾ ਰਲ ਕੇ ਦਾ ਸਹਿਯੋਗ ਦੇ ਰਿਹਾ ਆ ਸਾਡਾ ਇਸ ਵਾਰ ਕੋਸ਼ਿਸ਼ ਇਹ ਹੋਏ ਕਿ ਕਿਸਾਨਾਂ ਨੂੰ ਕਿਸੇ ਵੀ ਕਿਸਮ ਦੀ ਦਿੱਕਤ ਨਾ ਆਵੇ ਕਈ ਵਾਰ ਟੀਮ ਦੇ ਪੰਨਿਆਂ ਦੇ ਦਰਾਂ ਨਾਲ ਉਹਨਾਂ ਬੜਾ ਸਾਹਮਣੇ ਆਂਦਾ ਕਿਸਾਨ ਕਈ ਵਾਰ ਨਾਲ ਅਜਿਹਾ ਕਹਿੰਦਾ ਕਿ ਤੌਰ ਤੇ ਕਈ ਹੀ ਹਰੱਜਾ ਮੈਂ ਦੱਸਣਾ ਚਾਹੁੰਦਾ ਕਿ ਲਿਖੋ ਕਿਸਾਨ ਨਹੀਂ ਸੁੱਤੇ ਤੇ ਸਮਝ ਆਪ ਨੇ ਸਾਰੇ ਇਹ ਮਹਿਲਾ ਵਾਲਾ ਕਿਸਾਨ ਜਿਹੜਾ ਸੀ ਅੰਮੜਾ ਸੇਟਰੀ ਜਿਹੜੀ ਅੱਜ ਦੇ ਕਿਸਾਨ ਨੇ ਉਹ ਬੜੇ ਦਿਖੇ ਨੇ ਇਹ ਮੇਰੇ ਨਾਲੇ ਕਿ ਸਾਥ ਹੋਵੇ ਸੀ ਮੈਂ ਮੈਂ ਇਹ ਵੀ ਇੰਨੀ ਕਰਨਾਂ ਦੀ ਸਕਰੀਏ ਲੋਕੀ ਇਸਾਨਾਂ ਨੂੰ ਮੈਂ ਆਪਣੇ ਦੋਸਤਾਂ ਨਾਲ ਖਾਸ ਕਰਕੇ ਆਮ ਜਿਹੜੇ ਕਿ ਹਰ ਕੰਮ ਜਿਹੜਾ ਉਹ ਸੂਝ-ਬੂਝ ਨਾਲ ਸਮਝਦਾਰੀ ਨਾਲ ਕਰਾਂਗੇ ਕਿ ਪਰਿਵਾਰ ਟੀਮ ਰਲ ਕੇ ਕਰਾਂਗੇ ਤੇ ਬਸ ਬਾਹਰ ਦੀ ਜਿੱਥੇ ਖਾਸ ਬਾਹਰ ਦੀ ਕਿੱਥੇ ਸਕੇ ਬਹੁਤ ਇੱਕ ਚੀਜ਼ ਦਾ ਬੜਾ ਮਾਣ ਹੈ ਕਿ ਜਦੋਂ ਦਾ ਪੰਜਾਬ ਸਰਕਾਰ ਨੇ ਔਰ ਮੰਤਰੀ ਰਮਨ ਸਿੰਘ ਸਾਹਿਬ ਨੇ ਮੇਰੀ ਜੁੜੀ ਇੱਥੇ ਲਾਈ ਹੈ ਤੇ ਮੈਨੂੰ ਇੱਕ ਚੀਜ਼ ਦੀ ਬੜਾ ਸਹਾਇਤਾ ਮਿਲੀ ਹੈ ਕਿ ਸਾਡੇ ਮੇਰੇ ਮੰਤਰੀ ਰਮਨ ਸਿੰਘ ਸਾਹਿਬ ਨੇ ਜਿਹੜੇ ਮੋਤੀ ਪਰੋਕੇ ਇਹ ਇੱਥੇ ਟੀਮ ਕੱਠੀ ਕਰਕੇ ਮੈਨੂੰ ਦਿੱਤੀ ਹੈ ਔਰ ਜਿਹੜੇ ਸਾਡੇ ਮਨਜੀਤ ਭਾਜੀ ਜੋਲੀ ਭਾਜੀ ਜਿਆ ਸਾਰੇ ਸਮੂਹੇ ਟੀਮ ਆਪਣੇ ਸੱਤੇ ਭਾਜੀ ਹੈ ਸੋ ਮੈਂ ਇਸ ਚੀਜ਼ ਦਾ ਬੜਾ ਧੰਨਵਾਦ ਕਰਦਾ ਐਮਐਲਏ ਸਾਹਿਬ ਦਾ ਕਿ ਉਹਨਾਂ ਨੇ ਇੰਨੀ ਵੱਡੀ ਟੀਮ ਪਰੋਕੇ ਮੈਨੂੰ ਦਿੱਤੀ ਹੈ ਸੋ ਇਹਨਾਂ ਦੇ ਸਹਾਇਤਾ ਦੇ ਨਾਲ ਆਪਾਂ ਸਾਰੇ ਪ੍ਰਬੰਧ ਵੀ ਕੀਤੇ ਨੇ ਕਿਸਾਨਾਂ ਲਈ ਮੈਡੀਕਲ ਸਹੂਲਤਾਂ ਮੈਂ ਕਿਸਾਨਾਂ ਦੀ ਪਾਣੀ ਦੀ ਇੰਗਰੀ ਦੀ ਸਭੀ ਦਾ ਉਹ ਪ੍ਰਬੰਧ ਕੀਤੇ ਨੇ ਉਸ ਤੱਕ ਕਿ ਮੇਰੀ ਕੋਸ਼ਿਸ਼ ਹੈ ਕਿ ਜਿਹੜਾ ਰਾਤ ਨੂੰ ਨਹੀਂ ਇੱਥੇ ਰਹਿੰਦੇ ਨੇ ਉਹਦੇ ਲਾਈਟਿਸ ਮਸਿਆਵਾ ਜਾਂ ਉਹਨਾਂ ਦਾ ਹੋਰ ਖਾਂਕੀ ਦੀ ਬਸ ਜਿਹੜੀ ਹੈਗੀ ਆ ਪਾਉਗੇ ਪ੍ਰੋਵਾਈਡ ਕਰਾ ਕੇ ਦੇਵਾਂਗੇ ਔਰ ਇਹਨਾਂ ਦੇ ਸਾਥ ਦੇ ਨਾਲ ਬੜਾ ਅੱਛਾ ਹੀ ਸਿੱਧਾ ਲੰਘ ਕੇ ਜਾਊਗਾ ਭਾਈ ਗੁਰਦੇ ਕਿਰਪਾ ਰਏ ਤੇ ਬੜਾ ਵਧੀਆ ਇਹਨਾਂ ਮਿਸਾਲ ਇਹ ਕਹਿ ਦੀ ਪਾਇਦਾ ਕਰਕੇ ਦੇਵਾਂਗੇ ਸਾਨੂੰ ਦਾ ਮੌਸਮ ਦਾ ਮਸੂਦ ਰਹਾ ਹੋਵੇ ਉਹਨੂੰ ਲੈ ਕੇ ਕੀ ਪ੍ਰਬੰਧ ਹੋਵੇ ਉਹਦੇ ਵਿੱਚ ਵੀ ਸਾਡੇ ਆਰਤੀ ਸਭਾ ਨਾਲ ਅੱਜ ਮੀਟਿੰਗ ਹੋ ਚੁੱਕੀ ਹੈ ਐਮਐਲਏ ਸਾਹਿਬ ਵੀ ਆਏ ਸੀਗੇ ਤੇ ਆਰਤੀ ਸਭਾ ਵੱਲੋਂ ਇਹ ਜੀ ਕਿਹਾਇਆ ਗਿਆ ਹੈ ਕਿ ਔਰ ਹਰ ਇੱਕ ਚੀਜ਼ ਦਾ ਪ੍ਰਬੰਧ ਕਰਾ ਕੇ ਤਾਂ ਜੋ ਕਿਸਾਨ ਇੱਕ ਚੀਜ਼ ਮੈਗਨਟੀ ਦੇਣਾ ਕਿ ਕਿਸਾਨ ਆਪਣੀ ਪੈਲੀ 'ਚ ਆਪਣੀ ਫਸਲ ਗਿਣੀ ਕਰਕੇ ਆ ਸਕਦਾ ਪਰ ਜੇ ਸਾਡੀ ਮੰਡੀ 'ਚ ਉਹਦੀ ਫਸਲ ਸੁੱਕੀ ਆ ਗਈ ਅਸੀਂ ਇੱਥੋਂ ਦੇ ਪ੍ਰਬੰਧਨ ਨਾਲ ਉਹਦੀ ਫਸਲ ਗਿਣੀ ਨਹੀਂ ਕਰਕੇ ਆਸਵਾਸਨ ਦਵਾਉਂਦੇ